ਸਤਿ ਸ਼੍ਰੀ ਅਕਾਲ ਜੀ।
ਸਾਹਿਬ, ਸ਼੍ਰੀ ਚੋਲਾਸਰ ਸਾਹਿਬ, ਸ਼੍ਰੀ ਭੋਰਾਸਰ ਸਾਹਿਬ ਤੇ ਸ਼੍ਰੀ ਨਿੰਮਸਰ ਸਾਹਿਬ ਬਣੇ ਹੋਏ ਨੇ। ਆਹ ਰਸਤਾ।
ਹਾਂਜੀ, ਆਹ ਹੈ ਪਿੰਡ ਕਢਾਣੀ ਕਲਾਂ ਤੇ ਇਹਦੇ ਅੱਗੇ ਤਿੰਨ gurudwara ਸਾਹਿਬ ਬਣੇ ਹੋਏ ਨੇ ਆਹ ਪਿੰਡ 'ਚ। ਤੇ ਉਹ ਦੇਖੋ ਜੀ, ਸਾਹਮਣੇ ਦਿਖ ਰਹੇ ਨੇ gurudwara ਸਾਹਿਬ, ਨੇੜੇ ਨੇੜੇ ਹੀ ਨੇ ਹੋਰ ਇੱਕ। ਤੇ ਆਹ ਰਸਤਾ ਹੈ ਜੀ, ਤੇ ਆਹ ਹੀ ਰਸਤਾ ਸਿੱਧਾ ਸ਼੍ਰੀ ਰਾੜਾਸਰ ਸਾਹਿਬ ਨੂੰ ਜਾਂਦਾ ਹੈ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਕਢਾਣੀ ਕਲਾਂ 'ਚ, ਜਿੱਥੋਂ ਦੇ ਛੇ ਇਤਿਹਾਸਿਕ ਦਰਵਾਜ਼ੇ ਹੈ ਜੀ। ਪਹਿਲਾਂ ਇਹ ਪਿੰਡ ਦਰਵਾਜ਼ਿਆਂ ਦੇ ਅੰਦਰ ਹੁੰਦਾ ਸੀ ਤੇ ਹੁਣ ਤਾਂ ਇਹਦੇ ਤੋਂ ਬਾਹਰ ਵੀ ਘਰ ਬਣ ਗਏ ਨੇ। ਇੱਥੋਂ ਦੇ ਚਾਰ ਇਤਿਹਾਸਿਕ gurudwara ਸਾਹਿਬ ਨੇ ਤੇ ਅਸੀਂ ਰੂਬਰੂ ਕਰਾਵਾਂਗੇ ਉਹਨਾਂ gurudwara ਸਾਹਿਬ ਨਾਲ। ਤੇ ਆਜੋ ਜੀ, ਦਿਖਾਉਣੇ ਆ ਤੁਹਾਨੂੰ ਪਿੰਡ ਦੇ ਪਹਿਲੇ gurudwara ਸਾਹਿਬ। ਹਾਂਜੀ, ਪੁਰਾਣੇ ਟਾਈਮਾਂ ਦੇ gurudwara ਸਾਹਿਬ ਇੱਥੇ ਬਣੇ ਹੋਏ ਆ, ਇਤਿਹਾਸ ਜੁੜੇ ਹੋਏ ਆ ਜਿਨ੍ਹਾਂ ਨਾਲ। ਤੇ ਪਹਿਲਾਂ ਦੇਖੋ ਇਸ ਤਰ੍ਹਾਂ ਦਰਵਾਜ਼ੇ ਬਣੇ ਹੁੰਦੇ ਸੀਗੇ, ਹਜੇ ਵੀ ਕਈ ਪੁਰਾਣੇ ਪਿੰਡਾਂ 'ਚ ਇਹ ਦਰਵਾਜ਼ੇ ਹਨ ਤੇ ਇੱਥੇ ਵੀ ਬਣੇ ਹੋਏ ਆ ਛੇ ਦਰਵਾਜ਼ੇ। ਹਾਂਜੀ, ਆਹ ਹੈ ਜੀ ਪਿੰਡ ਦੇ ਵਿਚਾਲੇ ਸਾਹਮਣੇ gurudwara ਸਾਹਿਬ। ਇੱਕ ਇੱਥੇ ਭੜੋਲਾ ਸਾਹਿਬ gurudwara ਹੈ, ਨਿਮਸਰ ਸਾਹਿਬ ਹੈ, ਚੋਲਾ ਸਾਹਿਬ ਹੈ। ਇਹ ਹੈ ਜੀ ਪਿੰਡ ਦੇ ਵਿਚਾਲੇ ਹਵੇਲੀ ਸਾਹਿਬ gurudwara ਸਾਹਿਬ ਤੇ ਇੱਥੋਂ ਦੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਆਓ ਜੀ, ਦਰਸ਼ਨ ਕਰਵਾਉਣੇ ਆ ਤੁਹਾਨੂੰ gurudwara ਸਾਹਿਬ ਦੇ। ਆਹ ਲਿਖਿਆ ਹੋਇਆ ਜੀ ਇੱਥੇ ਇਹਨਾਂ ਦਾ ਇਤਿਹਾਸ, ਭੜੋਲਾ ਸਾਹਿਬ, ਪਿੰਡ ਕਢਾਣੀ ਕਲਾਂ। ਸਾਹਿਬ। ਹਾਂਜੀ, ਇਹ ਹੈ ਭੜੋਲਾ ਸਾਹਿਬ। ਇੱਥੇ ਗੁਰੂ ਸਾਹਿਬ ਨੇ ਕਹਿੰਦੇ ਇੱਥੇ ਪਹਿਲਾਂ ਕਣਕ ਨਹੀਂ ਹੁੰਦੀ ਸੀ, ਅਨਾਜ ਨਹੀਂ ਹੁੰਦਾ ਸੀ ਖਾਣ ਵਾਸਤੇ। ਇੱਥੇ ਗੁਰੂ ਸਾਹਿਬ ਨੇ ਕਹਿੰਦੇ ਇਹਦੇ ਵਿੱਚ ਕਣਕ ਪਾਈ ਤੇ ਆਪਣੇ ਸੇਵਕਾਂ ਨੂੰ ਆਦੇਸ਼ ਦਿੱਤਾ ਤੇ ਇਹਦਾ ਕਦੇ ਢੱਕਣ ਨਾ ਚੱਕਿਓ ਤੇ ਇਹਦੇ ਚੋਂ ਕਦੇ ਕਣਕ ਖਤਮ ਨਹੀਂ ਹੋਣੀ। ਮਤਲਬ ਇਹਦੇ 'ਚ ਇੰਨੀ ਬਰਕਤ ਦੀ ਰਹਿਮਤ ਸੀਗੀ ਵੀ ਇਹਦੇ ਚੋਂ ਕਣਕ ਖਤਮ ਨਹੀਂ ਹੋਣੀ। ਤੇ ਫਿਰ ਦੱਸਿਆ ਜਾਂਦਾ ਇਤਿਹਾਸ 'ਚ ਕਿ ਪੰਜਵੀਂ ਪੀੜ੍ਹੀ 'ਚ ਜਿਵੇਂ ਕਿ ਇੱਕ ਨੂੰਹ ਆਈ, ਉਹਨੇ ਸਾਫ਼ ਸਫਾਈ ਕਰਦਿਆਂ ਹੋਏ ਇਹਦਾ ਢੱਕਣ ਚੱਕਤਾ ਉੱਪਰ, ਉਸ ਤੋਂ ਬਾਅਦ ਇਹਦੀ ਬਰਕਤ ਖਤਮ ਹੋ ਗਈ। ਉਸ ਤੋਂ ਬਾਅਦ ਕਹਿੰਦੇ ਇਹਦੇ ਚੋਂ ਕਣਕ ਆਉਣੀ ਬੰਦ ਹੋ ਗਈ। ਤੇ ਇਹ ਇਤਿਹਾਸ ਜੁੜਿਆ ਹੋਇਆ ਜੀ ਇਹਦੇ ਨਾਲ। ਇਹ ਹੈਗੇ ਭੜੋਲਾ ਸਾਹਿਬ ਤੇ ਇਹ ਗੁਰਦੁਆਰੇ ਦਾ ਨਾਮ ਵੀ ਇਸੇ ਨਾਮ ਤੋਂ। ਕਢਾਣੀ ਕਲਾਂ ਦੇ ਪਿੰਡ gurudwara ਸਾਹਿਬ ਭੋਰਾ ਸਾਹਿਬ ਦੇ ਗ੍ਰੰਥੀ ਜੀ, ਇਹਨਾਂ ਤੋਂ ਆਪਾਂ ਪੁੱਛਦੇ ਹਾਂ ਸੀ ਇਸ gurudwara ਸਾਹਿਬ ਦੇ ਇਤਿਹਾਸ ਬਾਰੇ। ਦੱਸੋ ਬਾਬਾ ਜੀ, ਇਹਦਾ ਇਤਿਹਾਸ ਕੀ ਹੈ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ ਹੈ ਜੀ, ਜਿਸ ਨੂੰ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਵੀ ਕਿਹਾ ਜਾਂਦਾ ਹੈ। ਇੱਥੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੋਲਾਂ ਸੌ ਅਠਾਸੀ ਬਿਕਰਮੀ ਪੱਚੀ ਫੱਗਣ ਨੂੰ ਇਸ ਨਗਰ ਵਿੱਚ ਮਹਾਰਾਜ ਪਹੁੰਚੇ ਨੇ। ਨਗਰ ਦੇ ਬਾਹਰਲੇ ਪਾਸੇ ਜਿੱਥੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ, ਉੱਥੇ ਸਤਿਗੁਰਾਂ ਨੇ ਦਮ ਲਿਆ, ਜਲ ਪਾਣੀ ਛਕਿਆ। ਉਸ ਤੋਂ ਉਪਰੰਤ ਬਾਬਾ ਸੂਰਤੀਆ ਜੀ ਪਰਿਵਾਰ ਸਮੇਤ ਉੱਥੇ ਪਹੁੰਚਦੇ ਨੇ। ਸਤਿਗੁਰਾਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਨਗਰ ਵਿੱਚ ਚਰਨ ਪਾਓ, ਸਾਡੇ ਘਰ ਚਰਨ ਪਾਓ। ਸਤਿਗੁਰੂ ਜੀ ਬਾਬਾ ਸੂਰਤੀਆ ਜੀ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਪਹੁੰਚੇ ਨੇ। ਇਹ ਜਿਹੜਾ ਪਾਵਨ ਸਥਾਨ ਹੈ, ਕਿਸੇ ਵੇਲੇ ਇੱਥੇ ਬਾਬਾ ਸੂਰਤੀਆ ਜੀ ਦੀ ਹਵੇਲੀ ਹੋਇਆ ਕਰਦੀ ਸੀ। ਇੱਥੇ ਸਤਿਗੁਰੂ ਜੀ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਪੰਤਾਲੀ ਦਿਨ ਰਹੇ। ਇਹ ਜਿਹੜਾ ਭੜੋਲਾ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਉਹਨਾਂ ਦੇ ਘਰ ਵਿੱਚ ਹੁੰਦਾ ਸੀ। ਸੋ ਜਿਸ ਵੇਲੇ ਸਤਿਗੁਰੂ ਜੀ ਪ੍ਰਸਾਦਾ ਪਾਣੀ ਵੀ ਇੱਥੇ ਹੀ ਛਕਿਆ ਕਰਦੇ ਸਨ, ਬੇਅੰਤ ਸੰਗਤਾਂ ਸਤਿਗੁਰਾਂ ਦੇ ਨਾਲ ਹੁੰਦੀਆਂ ਸਨ। ਦਾਣਾ ਪਾਣੀ ਜਦੋਂ ਸਮਾਪਤ ਹੋ ਗਿਆ, ਮਾਤਾ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੀ ਇੱਛਾ ਹੈ ਕਿ ਪ੍ਰਸ਼ਾਦੇ ਪਾਣੀ ਦੀ ਸੇਵਾ ਆਪ ਜੀ ਦੀ ਅਸੀਂ ਕਰੀਏ, ਪਰ ਦਾਣਾ ਪਾਣੀ ਜਿਹੜਾ ਹੈ ਉਹ ਸਮਾਪਤ ਹੋ ਗਿਆ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਕੋਈ ਗੱਲ ਨਹੀਂ ਮਾਤਾ, ਤੂੰ ਚੱਕੀ ਵਿੱਚੋਂ ਦਾਣੇ ਲਿਆ। ਮਾਤਾ ਨੇ ਚੱਕੀ ਵਿੱਚੋਂ ਦਾਣੇ ਲਿਆ ਕੇ ਸਤਿਗੁਰਾਂ ਦੇ ਕਰ ਕਮਲਾਂ ਤੇ ਰੱਖ ਦਿੱਤੇ। ਸਤਿਗੁਰੂ ਜੀ ਨੇ ਉਸ ਭੜੋਲੇ ਵਿੱਚ ਦਾਣੇ ਪਾਏ ਔਰ ਵਰ ਦਿੱਤਾ ਕਿ ਲੈ ਮਾਤਾ, ਅੱਜ ਤੋਂ ਬਾਅਦ ਤੇਰੇ ਘਰੇ langar ਦੀ ਤੋਟ ਨਹੀਂ ਆਵੇਗੀ। ਕੱਢੀ ਚਲਿਓ, ਵਰਤੀ ਚਲਿਓ, ਇਸ ਭੜੋਲੇ ਦਾ ਕਦੇ ਵੀ ਢੱਕਣ ਚੱਕ ਕੇ ਨਹੀਂ ਦੇਖਣਾ। ਸੋ ਸਤਿਗੁਰਾਂ ਜੀ ਦੇ ਬਚਨਾਂ ਤਕਰੀਬਨ ਇੱਕ ਸੌ ਅਠਾਸੀ ਸਾਲ ਇਸੇ ਤਰ੍ਹਾਂ langar ਚੱਲਦੇ ਰਹੇ। ਪੰਜਵੀਂ ਪੀੜ੍ਹੀ 'ਚ ਨਵੀਂ ਆਈ ਨੂੰਹ ਨੇ ਭੁਲੇਖੇ ਨਾਲ ਢੱਕਣ ਜਿਹੜਾ ਭੜੋਲੇ ਦਾ ਉਹ ਚੱਕ ਦਿੱਤਾ, ਉਸ ਤੋਂ ਬਰਕਤ ਸੀ ਉਹ ਸਮਾਪਤ ਹੋ ਗਈ। ਇਸ ਤਰ੍ਹਾਂ ਪੰਤਾਲੀ ਦਿਨ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਰਹੇ। ਨਗਰ ਤੋਂ ਜਾਣ ਵੇਲੇ ਸਤਿਗੁਰੂ ਜੀ ਨੇ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਪੋਥੀ ਸਾਹਿਬ, ਜੋੜਾ ਸਾਹਿਬ ਅਤੇ ਇੱਕ ਚੋਲਾ ਸਾਹਿਬ, ਜਿਸ ਨੂੰ ਸਤਿਗੁਰੂ ਜੀ ਨੇ ਧਾਰਨ ਕਰਕੇ ਗਵਾਲੀਅਰ ਦੇ ਕਿਲ੍ਹੇ ਚੋਂ ਬਵੰਜਾ ਰਾਜਾ ਜਿਹੜੇ ਸੀ ਉਹ ਰਿਹਾ ਕਰਾਏ ਸਨ। ਇੱਕ ਮੰਜੀ ਸਾਹਿਬ ਸਤਿਗੁਰੂ ਜੀ ਨੇ ਉਸ ਪਰਿਵਾਰ ਨੂੰ ਬਖਸ਼ਿਸ਼ ਕੀਤੀ, ਜੋ ਕਿ ਚੋਲਾ ਸਾਹਿਬ, ਜੋੜਾ ਸਾਹਿਬ ਅਤੇ ਪੋਥੀ ਸਾਹਿਬ ਗੁਰਦੁਆਰਾ ਚੋਲਾ ਸਾਹਿਬ ਵਿਖੇ ਸੁਸ਼ੋਭਿਤ ਹਨ। ਮੰਜੀ ਦਾ ਬਾਣ ਅਤੇ ਦੌਣ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਵਿਖੇ ਸੁਸ਼ੋਭਿਤ ਹੈ। ਔਰ ਨਾਲ ਹੀ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਜੀ ਨੇ ਨਗਰ ਨੂੰ ਵਰ ਦਿੱਤੇ ਕਿ ਕਢਾਣੀ ਤੋਂ ਕਢਾਣ ਸਾਹਿਬ ਬਣੇਗਾ, ਨਗਰ ਬਹੁਤ ਵਧੇਗਾ, ਕੁਦਰਤੀ ਆਫਤ ਨਗਰ ਦਾ ਕਦੇ ਕੋਈ ਨੁਕਸਾਨ ਨਹੀਂ ਕਰ ਸਕੇਗੀ ਔਰ ਇਸ ਨਗਰ ਨੂੰ ਬਾਹਰੋਂ ਆਏ ਦੁਸ਼ਮਣ ਹਰਾ ਨਹੀਂ ਸਕੇਗਾ। ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਬੇਅੰਤ ਬਿਮਾਰੀਆਂ ਦਾ ਨਾਸ ਹੋਏਗਾ। ਸੋ ਅੱਜ ਦੇ ਸਮੇਂ ਵਿੱਚ ਸ਼ਨੀਵਾਰ ਵਾਲੇ ਦਿਨ ਦੇਸਾਂ ਵਿਦੇਸਾਂ ਤੋਂ ਬੇਅੰਤ ਸੰਗਤਾਂ ਇੱਥੇ ਹਾਜ਼ਰੀਆਂ ਭਰਦੀਆਂ, ਲਾਹੇ ਪ੍ਰਾਪਤ ਕਰਦੀਆਂ ਹਨ। ਸੋ ਇਸ ਤਰ੍ਹਾਂ ਕਰਕੇ ਆਪ ਜੀ ਦਰਸ਼ਨ ਕਰ ਰਹੇ ਹੋ ਨਗਰ ਘੁਡਾਣੀ ਦੇ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਦੇ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਓ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਸ਼੍ਰੀ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਜੀ ਦੇ। ਹਾਂਜੀ, ਆਓ ਜੀ, ਹੁਣ ਆਪਾਂ ਚੱਲੇ ਆਂ ਦੂਸਰੇ ਗੁਰਦੁਆਰਾ ਸਾਹਿਬ ਸ੍ਰੀ ਚੋਲਾਸਰ ਸਾਹਿਬ ਜੀ। ਆਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਜੀ ਚੋਲਾਸਰ ਸਾਹਿਬ ਜੀ ਸ੍ਰੀ darbar sahib ਸਾਹਿਬ ਚ ਮੱਥਾ ਟੇਕਣ। ਸ਼੍ਰੀ ਗੁਰਦੁਆਰਾ ਸਾਹਿਬ ਦੇ ਸ਼੍ਰੀ ਚੋਲਾਸਰ ਸਾਹਿਬ। ਦੱਸਿਆ ਜਾਂਦਾ ਹੈ ਕਿ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਨੇ, ਇਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਬਵੰਜਾ ਕਲੀਆਂ ਦੇ ਚੋਲੇ ਨਾਲ ਗਵਾਲੀਅਰ ਦੇ ਕਿਲ੍ਹੇ 'ਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਗਿਆ ਸੀ। ਹਾਂਜੀ, ਦੱਸਿਆ ਜਾਂਦਾ ਹੈ ਕਿ ਆਹ ਇਤਿਹਾਸਿਕ ਨਿੰਮ ਹੈ ਜਿਹੜਾ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰੀ ਸੀ ਜਦੋਂ ਇੱਥੇ ਆਏ ਸੀਗੇ, ਤੇ ਆਹ ਉਹ ਉਸ ਟਾਈਮ ਦਾ ਹੀ ਇਹ ਨਿੰਮ ਹੈ ਜੀ ਜਿਹੜਾ ਹਜੇ ਤੱਕ ਇੱਥੇ ਮੌਜੂਦ ਆ।
ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਆਹ ਕਢਾਣੀ ਕਲਾਂ ਦੀ ਜਿਹੜੀ ਮੇਨ ਰੋਡ ਆ, ਇੱਧਰ ਮੇਨ ਰੋਡ ਤੋਂ ਆਹ ਰਸਤਾ ਉਤਰਦਾ ਥੱਲੇ ਜਿਹੜਾ ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ ਜਾਂਦਾ। ਤੇ ਆਓ ਜੀ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ ਜੀ ਦੇ, ਜਿੱਥੇ ਛੇਵੀਂ ਪਾਤਸ਼ਾਹੀ ਜੀ ਨਿਮਸਰ ਸਾਹਿਬ ਦੱਸਿਆ ਜਾਂਦਾ ਕਿ ਗੁਰੂ ਸਾਹਿਬ ਜੀ ਇੱਥੇ ਰਹੇ ਸੀ, ਇਸ਼ਨਾਨ ਕਰਦੇ ਹੁੰਦੇ ਸੀ ਤੇ ਬਹੁਤ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਪਿੰਡ ਕਢਾਣੀ ਕਲਾਂ। ਆਓ ਜੀ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਹਾਂਜੀ, ਹੁਣ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ ਕਢਾਣੀ ਕਲਾਂ। ਸਾਡੇ ਫੰਕਸ਼ਨ ਆਨੰਦ ਕਾਰਜ ਹੈ ਮੇਰੀ ਨਨਾਣ ਜੀ ਦੇ, ਭੂਆ ਸੱਸ ਦੀ ਕੁੜੀ ਦੇ। ਅਸੀਂ ਆਏ ਹੋਏ ਸੀ ਕਢਾਣੀ ਕਲਾਂ ਪਿੰਡ ਮੈਰਿਜ ਤੇ, ਤੇ ਤੁਹਾਨੂੰ ਦਰਸ਼ ਇੱਥੇ ਦਰਸ਼ਨ ਕਰਵਾਉਣੇ ਗੁਰਦੁਆਰਾ ਸਾਹਿਬ ਦੇ। ਬਹੁਤ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜੀ ਇਹ। ਹਾਂਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਨਿਮਸਰ ਸਾਹਿਬ ਤੇ ਆ ਇੱਥੇ ਕਹਿੰਦੇ ਪੁਰਾਤਨ ਸਮੇਂ ਦੀ ਨਿੰਮ ਹੈ ਤੇ ਇੱਥੇ ਗੁਰੂ ਸਾਹਿਬ ਜੀ ਰਿਹਾ ਕਰਦੇ ਸਨ, ਇਸ਼ਨਾਨ ਕਰਿਆ ਕਰਦੇ ਸਨ। ਦਰਸ਼ਨ ਕਰੋ ਜੀ ਇਹਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਅੱਗੇ ਆ ਗਿਆ ਜੀ darbar sahib. ਜੀ ਇੱਥੋਂ ਦੇ ਗ੍ਰੰਥੀ ਬਾਬਾ ਜੀ ਨੇ ਦੱਸਿਆ ਕਿ ਪੁਰਾਣੇ ਸਮੇਂ ਦੀਆਂ ਜੜ੍ਹਾਂ ਖੜੀਆਂ ਜਿਨ੍ਹਾਂ ਦੀ ਉਦੋਂ ਸੰਭਾਲ ਨਹੀਂ ਹੋਈ, ਇਸ ਕਰਕੇ ਇਹ ਦਰਖਤ ਸੁੱਕ ਗਿਆ। ਇਹਦੀਆਂ ਜੜ੍ਹਾਂ ਖੜੀਆਂ ਜੀ ਹਜੇ, ਤੇ ਫਿਰ ਇੱਥੇ ਨਵਾਂ ਨਿੰਮ ਦਾ ਦਰਖਤ ਲਾਇਆ ਗਿਆ। ਤੇ ਦਰਸ਼ਨ ਕਰੋ ਸਾਧ ਸੰਗਤ ਜੀ ਪੁਰਾਣੇ ਸਮੇਂ ਦੀਆਂ ਜੜ੍ਹਾਂ। ਗੁਰੂ ਸਾਹਿਬ ਜੀ ਨੇ ਦੱਸਿਆ ਜਾਂਦਾ ਕਿ ਦਾਤਨ ਕਰਕੇ ਗੱਡੀ ਸੀ ਤੇ ਇੱਥੇ ਨਿੰਮ ਹੋਇਆ ਸੀ, ਉਸ ਟਾਈਮ ਦੀਆਂ ਇਹ ਨਿੰਮ ਦੀਆਂ ਜੜ੍ਹਾਂ ਖੜੀਆਂ ਜੀ ਇੱਥੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਸਾਧ ਸੰਗਤ ਜੀ, ਦੱਸਿਆ ਜਾਂਦਾ ਹੈ ਕਿ ਇਹ ਬਾਣ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੰਜੀ ਸਾਹਿਬ ਜੀ ਦਾ ਹੈ। ਇਸ ਮੰਜੀ ਤੇ ਬੈਠ ਕੇ ਗੁਰੂ ਜੀ ਨੇ ਇੱਥੇ ਭਜਨ ਕੀਤਾ ਸੀ। ਉਸ ਟਾਈਮ ਦਾ ਮੰਜੀ ਦਾ ਬਾਣ ਤੇ ਆਹ ਦੌਣ ਉਸ ਟਾਈਮ ਦੀ ਪਈ ਹੋਈ ਹੈ। ਦਰਸ਼ਨ ਕਰੋ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਅੰਮ੍ਰਿਤ ਵੇਲੇ ਆਇਆ ਕਰਦੇ ਸਨ। ਆ ਕੇ ਇਸ ਸਥਾਨ ਤੇ ਇਸ਼ਨਾਨ ਪਾਣੀ ਕਰਦੇ ਸਨ। ਇੱਥੇ ਕਲਿਆਣਾ ਟੋਭਾ ਹੁੰਦਾ ਸੀ। ਆ ਕੇ ਪਹਿਲੇ ਇਸ਼ਨਾਨ ਕਰਦੇ ਸਨ। ਇਸ਼ਨਾਨ ਕਰਕੇ ਮੰਜੀ ਤੇ ਬਹਿ ਕੇ ਬੰਦਗੀ ਕਰਾ ਕਰਦੇ ਸਨ। ਇੱਕ ਦਿਨ ਕੀ ਹੋਇਆ ਕਿ ਛੇਵੇਂ ਪਾਤਸ਼ਾਹ ਨੇ ਦਾਤਨ ਕਰਕੇ ਇਸ ਸਥਾਨ ਤੇ ਲਾ ਦਿੱਤੀ ਸੀ, ਜੋ ਕਿ ਅੱਜ ਵੀ ਮੌਜੂਦ ਹੈ। ਇਸ ਇਸ ਕਰਕੇ ਇਸ ਸਥਾਨ ਦਾ ਨਾਂ ਨਿਮਸਰ ਸਾਹਿਬ ਰੱਖਿਆ ਗਿਆ। ਜਦੋਂ ਛੇਵੇਂ ਪਾਤਸ਼ਾਹ ਗਏ ਨੇ ਇੱਥੋਂ, ਤੋਂ ਕਢਾਣੀ ਨੂੰ ਵਰ ਦੇ ਕੇ ਗਏ ਨੇ ਛੇਵੇਂ ਪਾਤਸ਼ਾਹ, ਇਹ ਕਢਾਣੇ ਤੋਂ ਕਢਾਣ ਸਾਹਿਬ ਬਣੂਗਾ। ਹੁਣ ਸ਼ਨੀਵਾਰ ਨੂੰ ਇੱਥੇ ਸੰਗਤ ਆਉਂਦੀ ਹੈ, ਜਿਸ ਦੀ ਕੋਈ ਵੀ ਮਨੋਕਾਮਨਾ ਹੈ, ਕੋਈ ਬਾਹਰ ਜਾਣ ਵਾਸਤੇ ਕੋਈ ਮਨ ਦੀ ਮਨੋਕਾਮਨਾ ਪੂਰਨ ਹੁੰਦੀ ਹੈ ਇੱਥੇ। ਉਹ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਸਾਧ ਸੰਗਤ ਜੀ। ਇੱਥੇ ਮੱਸਿਆ ਨੂੰ ਇੱਥੇ ਹਰੇਕ ਪ੍ਰਾਣੀ ਭਾਰੀ ਰਸ ਦੀ ਸੰਗਤ ਆਉਂਦੀ ਹੈ, ਇੱਥੇ ਆਪਣੀ ਮਨੋਕਾਮਨਾ ਪੂਰਨ ਹੁੰਦੀ ਹੈ। ਹੁਣ ਸ਼ਨੀਵਾਰ ਨੂੰ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ, ਉਹ ਇੱਥੇ ਰਾਤ ਨੂੰ ਰਹਿ ਕੇ ਜਾਂਦੀ ਹੈ ਅਤੇ ਅੰਮ੍ਰਿਤ ਵੇਲੇ ਅਰਦਾਸ ਤੋਂ ਬਾਅਦ ਆਪਣੇ ਘਰਾਂ ਨੂੰ ਜਾਂਦੀ ਹੈ। ਸਾਧ ਸੰਗਤ, ਇਸ ਸਥਾਨ ਦੀ ਗੱਲ ਕਰੀਏ ਆਪਾਂ ਤਾਂ ਇੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੋਲਾਂ ਸੌ ਅਠਾਸੀ 'ਚ ਆਏ ਨੇ ਇਸ ਪਿੰਡ ਦੇ ਵਿੱਚ। ਇਸ ਸਥਾਨ ਦੀ ਗੱਲ ਕਰੀਏ ਤਾਂ ਇਹ ਸਥਾਨ ਗੁਰਦੁਆਰਾ ਦਮਦਮਾ ਸਾਹਿਬ, ਗੁਰਦੁਆਰਾ ਭੜੋਲਾ ਸਾਹਿਬ, ਗੁਰਦੁਆਰਾ ਚੋਲਾ ਸਾਹਿਬ, ਗੁਰਦੁਆਰਾ ਨਿਮਸਰ ਸਾਹਿਬ, ਇਹ ਚਾਰ ਸਥਾਨ ਨੇ ਛੇਵੇਂ ਪਾਤਸ਼ਾਹ ਦੇ ਇਸ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਬਾਣ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਥਾਨ, ਇਹ ਬਾਣ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮੰਜੀ ਦਾ ਬਾਣ ਹੈ। ਇਹ ਬਾਣ ਤੇ ਬਹਿ ਕੇ, ਛੇਵੇਂ ਮੰਜੀ ਤੇ ਬਹਿ ਕੇ ਗੁਰੂ ਸਾਹਿਬ ਨੇ ਪੰਤਾਲੀ ਦਿਨ ਇਸ ਸਥਾਨ ਤੇ ਬੰਦਗੀ ਕੀਤੀ ਸੀ। ਬਾਹਰਲੇ ਪਾਸੇ ਛੇਵੇਂ ਪਾਤਸ਼ਾਹ ਨੇ ਦਾਤਨ ਕਰਕੇ ਲਾਏ ਸੀ, ਜੋ ਕਿ ਅੱਜ ਵੀ ਮੌਜੂਦ ਹੈ। ਇਸ ਕਰਕੇ ਇਸ ਸਥਾਨ ਦਾ ਨਾਂ ਗੁਰਦੁਆਰਾ ਨਿਮਸਰ ਸਾਹਿਬ ਰੱਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਧਰ ਗੁਰਦੁਆਰਾ ਸਾਹਿਬ ਜੀ ਦੇ ਦੂਜੀ ਸਾਈਡ ਸਰੋਵਰ ਬਣਿਆ ਹੋਇਆ ਤੇ ਇੱਥੇ ਦੱਸਿਆ ਜਾਂਦਾ, ਬਾਬਾ ਜੀ ਨੇ ਦੱਸਿਆ ਕਿ ਹਰ ਮਹੀਨੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਇੱਥੇ। ਤੇ ਆ ਇੱਧਰ ਨਾਲ ਹੀ ਬਹੁਤ ਸੋਹਣਾ ਪਾਰਕ ਬਣਿਆ ਹੋਇਆ ਗੁਰਦੁਆਰਾ ਸਾਹਿਬ 'ਚ ਤੇ ਬਹੁਤ ਵੱਡਾ ਸਰੋਵਰ ਬਣਿਆ ਹੋਇਆ ਜੀ ਇੱਥੇ। ਦਰਸ਼ਨ ਕਰੋ ਜੀ ਸਾਰੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੇ ਤੁਹਾਨੂੰ ਮੇਰੀਆਂ ਬਣਾਈਆਂ ਹੋਈਆਂ ਵੀਡੀਓ ਵਧੀਆ ਲੱਗੀਆਂ, ਉਹਨਾਂ 'ਚ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। Pawan Vibe Vlog ਚੈਨਲ ਹੈ ਜੀ ਮੇਰਾ। ਧੰਨਵਾਦ ਜੀ ਸਾਰਿਆਂ ਦਾ।